ਕੈਪਟਨ ਸਾਡੇ ਨਾਲ ਠੱਗੀ ਮਾਰ ਗਿਆ, ਗੁਟਕਾ ਸਾਹਿਬ ਫੜ ਕੇ ਭੈਣ ਨਾਲ ਸਾਡੇ ਨਾਲ ਠੱਗੀ ਮਾਰ ਗਿਆ ਯਾਰ, ਤੇ ਇਹਦਾ ਪੂਰਾ ਮਾਣ ਸਤਿਕਾਰ ਕੀਤਾ ਵੀ ਕੈਪਟਨ ਕੋ ਕਰੂਗਾ ਕਰੂਗਾ।
ਹਾਂ,
ਇਹ ਸਹੁੰ ਖਾਧੀ ਨੇ, ਇਹ ਸਹੁੰ ਖਾ ਕੇ ਤਾਂ ਬੇੜਾ ਬਹਿ ਗਿਆ ਸੀ। ਕੀ ਕਰੀਏ ਹੁਣ? ਇੱਕ ਮੌਕਾ ਦੇ ਮੰਗੀ ਜਾਂਦੇ, ਇੱਕ ਮੌਕਾ ਬੁੜਾ ਹੋਇਆ ਮਰ ਗਿਆ, ਇੱਕ ਮੌਕਾ ਮੰਗੀ ਗਿਆ ਉਹ। ਇਹ ਮੈਂ ਇੱਕ ਮੌਕਾ ਨਹੀਂ ਮੰਗਦੇ ਕਿ ਪਤਾ ਕੀ ਆ, ਉਹ ਕਹਿੰਦਾ ਮੇਰਾ ਕੰਮ ਹੋਵੇ ਤਾਂ ਵੋਟ ਪਾਓ, ਨਾ ਪਾਇਓ। ਉਹ ਤੁਹਾਡੇ ਸਾਹਮਣੇ ਕਹਿੰਦਾ ਤੁੰਨੇ ਬਥੇਰੇ ਵਧੀਆ ਬਹੁਤ ਤੁੰਨੇ ਗਏ, ਇਹ ਵਾਰੀ ਨੰਬਰ ਆਊਗਾ, ਆਜੂਗਾ ਆਜੂਗਾ ਨੰਬਰ ਇਹਦਾ।
ਨਹੀਂ, ਰਾਜਾ ਵੜਿੰਗ ਕਿਉਂ ਨਹੀਂ ਗਿਆ ਅੰਦਰ? ਕਿਹੜਾ ਗਿਆ ਅੰਦਰ?
ਨਹੀਂ ਸਾਰੇ ਤੁੰਨੇ ਵੇ ਯਾਰ, ਆਪ ਚੁੱਪ ਆਛੂ ਉਛੂ ਤੋਂ ਸੜ ਕੇ ਬਥੇਰੇ ਨਿਕੰਮੇ ਅਸੀਂ ਬਹੁਤ ਤੁੰਨੇ ਪਏ ਅੰਦਰ, ਤਾਂ ਹੁਣ ਅਸੀਂ ਭੁੱਲ ਜਾਂਦੇ ਨਾਲ ਦੇ ਯਾਦ ਬਹੁਤ ਫੜ ਫੜ ਅੰਦਰ ਕੀਤੇ, ਬਥੇਰਿਆਂ ਦੇ ਪਰਚੇ ਹੋਈ ਜਾਂਦੇ ਆ। ਸਾਨੂੰ ਤਾਂ ਭਗਵੰਤ ਮਾਨ ਬੰਦਾ ਸਭ ਤੋਂ ਸਹੀ ਹੈ, ਇਹ ਬੰਦਾ ਇਮਾਨਦਾਰ ਹੈ ਬਸ।
ਜੀ। ਬਾਦਲ ਸਾਹਿਬ ਨੇ ਕਹਿੰਦੇ ਵੀ ਤੇ ਮੋਟਰ ਲਾਈ ਹੈ।
ਦੋ ਦੋ ਲੱਖ ਰੁਪਏ ਦਾ ਕਨੈਕਸ਼ਨ ਲੈਣਾ ਸਾਥੋਂ ਉਹਨਾਂ ਨੇ, ਦੋ ਪੈਸੇ ਲੈ ਕੇ ਪੈਸੇ ਲੈ ਕੇ ਮੋਟਰ ਵਾਲੀਆਂ ਪੈਸੇ ਲਗਾ ਸਾਰਾ ਬਿਜਲੀ ਸਾਰੀ ਵੇਚਤੀ।
ਅੱਛਾ, ਕਰਮਜੀਤ ਅਨਮੋਲ ਜਿਹੜਾ ਉਹ ਵੋਟਾਂ ਲੈ ਕੇ ਜਾਣੀ ਕਿ ਬੰਬੇ ਵੱਜੂਗਾ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਉਹ ਕਮਲਜੀਤ ਦਾ ਸੁਨਾਮ ਦਾ ਸਾਡੇ ਨੇੜੇ ਦਾ, ਇਹ ਕੋਈ ਕਿਤੇ ਬੰਬੇ ਨਹੀਂ ਵੱਜਦਾ, ਇਹ ਬੰਬੇ ਮੁੰਬੇ ਕਿਤੇ ਇੱਥੇ ਸਾਡੇ ਕੋਲ ਰਹੂਗਾ। ਜਿੰਨੀ ਪੰਜਾਬ ਦੀ ਜੜ ਉਹਨਾਂ ਨੇ ਬਾਲ ਕੇ ਕੱਢੀ ਹੈ, ਕੋਈ ਜੰਮੇ ਨਹੀਂ ਦੁਨੀਆ ਦੇ ਕੱਢਣ ਵਾਲਾ। ਡਾਂਗਾ ਚੱਕ ਕੇ ਹੰਸਰਾਜ ਦੇ ਮਾਰਨੇ ਸਿਰ ਚ ਵੀ ਸਾਨੂੰ ਉੱਥੇ ਸਾਡੇ ਬੰਦੇ ਬੈਠੇ, ਇਹਦਾ ਕੀ ਕਸੂਰ ਹੈ? ਇਹ ਤੇ ਮੂੰਹ ਚੱਕ ਕੇ ਹੰਸਰਾਜ ਫਿਰ ਤੁਰਿਆ ਫਿਰਦਾ।
ਆਮ ਆਦਮੀ ਪਾਰਟੀ ਬਾਜੀ ਮਾਰੂਗੀ।
ਬਈ ਜਿੰਨਾ ਕਹਿੰਦਾ ਤੇ ਕਿਹਾ ਸੀਗਾ ਉਹਨਾਂ ਕੁ ਤਾਂ ਇਹ ਕਰੀ ਜਾਂਦੇ ਆ, ਠੀਕ ਹੈ ਕਿ ਇਹਨਾਂ ਨੇ ਕੰਮ ਵਧੀਆ ਕੀਤਾ, ਸਾਡੇ ਘਰਾਂ ਦੇ ਬਿੱਲ ਵੀ ਮਾਫ ਕੀਤੇ ਆ ਇਹਨਾਂ ਨੇ, ਤੇ ਸਾਨੂੰ ਸਿਹਤ ਸਹੂਲਤਾਂ ਵੀ ਚੰਗੀਆਂ ਮਿਲੀ ਜਾਂਦੀਆਂ ਜਿਹੜਾ ਇਹ ਕਰਦੇ ਆ। ਜਿੰਨਾ ਕਿ ਇਹਨਾਂ ਨੇ ਸਾਨੂੰ ਕਿਹਾ ਸੀ ਕਰੀ ਜਾਂਦੇ ਆ, ਤੇ ਉਹਨਾਂ ਨੇ ਤਾਂ ਸਾਨੂੰ ਦਿੱਤਾ ਹੀ ਕੱਖ ਨਹੀਂਗਾ।
ਬਾਦਲ ਸਾਹਿਬ ਨੇ ਕਹਿੰਦੇ ਵੀ ਢਾਈ ਢਾਈ ਕਿੱਲਿਆਂ ਦੇ, ਦੋ ਦੋ ਕਿੱਲਿਆਂ ਦੇ, ਜਿਹੜੇ ਡੂਢ ਡੂਢ ਕਿੱਲੇ ਤੇ ਮੋਟਰ ਲਾਈ ਹੈ, ਕੀ ਉਹਦਾ ਰਾਜ ਮਾੜਾ ਸੀ?
ਨਹੀਂ ਸਾਨੂੰ ਤਾਂ ਕੋਈ ਫਾਇਦਾ ਨਹੀਂ ਮੋਟਰ ਦਾ, ਉਹਦਾ ਡੂਢ ਡੂਢ ਕਿੱਲੇ ਦੋ ਦੋ ਲੱਖ ਰੁਪਈਆ ਦਾ ਕਨੈਕਸ਼ਨ, ਦੋ ਦੋ ਲੱਖ ਰੁਪਈਆ ਦਾ ਕਨੈਕਸ਼ਨ ਲੈ ਲਿਆ ਸਾਥੋਂ ਉਹਨਾਂ ਨੇ।
ਕਿ ਕਿਉਂ ਨਹੀਂ ਮਾੜਾ ਸੀ? ਅੱਛਾ,
ਦੋ ਪੈਸੇ ਲੈ ਕੇ ਪੈਸੇ ਲੈ ਕੇ ਮੋਟਰ ਵਾਲੀਆਂ ਪੈਸੇ ਲਗਾ ਸਾਰਾ ਬਿਜਲੀ ਸਾਰੀ ਵੇਚਤੀ।
ਤੇ ਦੋ ਲੱਖ ਰੁਪਏ ਵਿਰੋਧੀ ਕਹਿੰਦੇ ਦੋ ਲੱਖ ਰੁਪਏ ਤੁਹਾਨੂੰ ਦੇ ਦਿੰਦੇ ਆ, ਹੁਣ ਲਵਾ ਕੇ ਵਿਖਾਓ।
ਅਸੀਂ ਦਸ ਰੁਪਈਏ ਯੂਨਿਟ ਭਰੀ ਹੈ, ਦਸ ਰੁਪਈਏ ਯੂਨਿਟ ਭਰੀ ਹੈ ਤੇ ਪਾਣੀ ਮੁਕਾਤਾ ਇਹਨਾਂ ਦਾ ਬਾਲ ਲਗਾ ਸਾਨੂੰ ਫ੍ਰੀ ਕਰਕੇ ਸਾਨੂੰ ਤਾਂ ਮਾਰਤਾ।
ਤੇ ਦੋ ਲੱਖ ਰੁਪਏ ਹੁਣ ਦੇ।
ਸਾਨੂੰ ਲੋੜ ਨਹੀਂ ਸੀ ਬਿਜਲੀ ਬਿੱਲ ਫ੍ਰੀ ਦੀ, ਮੋਟਰਾਂ ਦੀ ਬਿੱਲ ਲੱਗਦਾ ਸਾਨੂੰ ਵੀ ਮੋਟਰਾਂ ਦਾ, ਇਹਨਾਂ ਨੇ ਪਾਣੀ ਮੁਕਾਤਾ ਸਾਡਾ, ਤਾਂ ਅਸੀਂ ਕਰਾਂਗੇ ਕੀ? ਕੈਪਟਨ ਸਾਡੇ ਨਾਲ ਠੱਗੀ ਮਾਰ ਗਿਆ, ਗੁਟਕਾ ਸਾਹਿਬ ਫੜ ਕੇ ਭੈਣ ਨਾਲ ਸਾਡੇ ਨਾਲ ਠੱਗੀ ਮਾਰ ਗਿਆ ਯਾਰ, ਜਮਾਂ ਸਹੁੰ ਖਾ ਗਈ ਤੇ ਗੁਟਕਾ ਜੇਤੋਂ ਕੀਤੀ ਸਾਡੇ ਨਾਲ।
ਹਾਂ ਹਾਂ
ਅਸੀਂ ਗਏ ਐਡਾ ਇਹਦਾ ਮਾਨ ਸਤਿਕਾਰ ਕਰਕੇ ਜੋ ਸਾਡੇ ਬੇਅਦਬੀ ਹੋਈ ਨਾ ਇੱਥੇ, ਇੱਥੇ ਲੋਕ ਬਹੁਤ ਇਕੱਠ ਦੁੱਲੀ ਭਾਈ ਲਾਈਨਾਂ ਲੱਗੀਆਂ ਪੂਰੀਆਂ ਵੱਡੀਆਂ ਵੱਡੀਆਂ, ਤੇ ਇਹਦਾ ਪੂਰਾ ਮਾਨ ਸਤਿਕਾਰ ਕੀਤਾ ਵੀ ਕੈਪਟਨ ਕੋ ਕਰੂਗਾ ਕਰੂਗਾ।
ਹਾਂ,
ਇਹ ਸਹੁੰ ਖਾਧੀ ਨੇ, ਇਹ ਸਹੁੰ ਖਾ ਕੇ ਤਾਂ ਬੇੜਾ ਬਹਿ ਗਿਆ। ਅਸੀਂ ਕੀ ਕਰੀਏ ਹੁਣ? ਕੈਪਟਨ ਦੇ ਬਹਿ ਗਿਆ ਨਾਲ ਹੀ ਇਹ ਰਲ ਗਏ ਬਲ ਕੇ ਤੇ ਦੋਵੇਂ ਰਲ ਗਏ ਇਹ।
ਕੀ ਲੱਗਦਾ? ਹਾਂ, ਨਹੀਂ, ਰਾਜਾ ਵੜਿੰਗ ਖਾ ਗਿਆ ਬਾਡੀਆਂ, ਉਹ ਅੰਦਰ ਕਿਉਂ ਨਹੀਂ ਗਿਆ?
ਉਹ ਯਾਰ ਹਫ਼ਤੇ ਵਿੱਚ ਉਹ ਬਥੇਰੇ ਤੁੰਨ ਤੇ ਤੁੰਨੇ ਬਥੇਰੇ ਵਧੀਆ ਬਹੁਤ ਤੁੰਨੇ ਗਏ, ਇਹ ਵਾਰੀ ਨੰਬਰ ਆਊਗਾ, ਆਜੂਗਾ ਆਜੂਗਾ ਨੰਬਰ ਇਹਦਾ।
ਨਹੀਂ, ਰਾਜਾ ਵੜਿੰਗ ਕਿਉਂ ਨਹੀਂ ਗਿਆ ਅੰਦਰ? ਕਿਹੜਾ ਗਿਆ ਅੰਦਰ?
ਨਹੀਂ ਸਾਰੇ ਤੁੰਨੇ ਵੇ ਯਾਰ, ਆਪ ਚੁੱਪ ਆਛੂ ਉਛੂ ਤੋਂ ਸੜ ਕੇ ਬਥੇਰੇ ਨਿਕੰਮੇ ਅਸੀਂ ਬਹੁਤ ਤੁੰਨੇ ਪਏ ਅੰਦਰ, ਤਾਂ ਹੁਣ ਅਸੀਂ ਭੁੱਲ ਜਾਂਦੇ ਨਾਲ ਦੇ ਯਾਦ ਬਹੁਤ ਫੜ ਫੜ ਅੰਦਰ ਕੀਤੇ, ਬਥੇਰਿਆਂ ਦੇ ਪਰਚੇ ਹੋਈ ਜਾਂਦੇ ਆ।
ਤੁਸੀਂ ਇਹ ਗੱਲ ਮੰਨਦੇ ਹੋ ਵੀ ਜਿਹੜਾ ਲੀਡਰ ਹੋ ਗਿਆ ਉਹ ਗੱਪਾਂ ਦੀ ਪੰਡੀ ਆ?
ਨਹੀਂ ਗੱਪ ਤਾਂ ਯਾਰ ਪੜਦੇ ਭਗਵੰਤ ਮਾਨ ਯਾਰ, ਭਗਵੰਤ ਮਾਨ ਬੰਦਾ ਸਹੀ ਹੈ, ਸਾਨੂੰ ਤਾਂ ਚੰਗਾ ਲੱਗਦਾ।
ਗੱਪ ਬਿਨਾਂ ਕਹਿੰਦੇ ਵੀ ਜੀ
ਹੁਣ ਇਹਦੇ ਬੰਦੇ ਥੱਲੇ ਜੇ ਕੋਈ ਕੋਈ ਕਰਦਾ ਸਾਨੂੰ ਅਸੀਂ ਕਹਿ ਸਕਦੇ, ਸਾਨੂੰ ਤਾਂ ਭਗਵੰਤ ਮਾਨ ਬੰਦਾ ਸਭ ਤੋਂ ਸਹੀ ਹੈ, ਇਹ ਬੰਦਾ ਇਮਾਨਦਾਰ ਹੈ ਬਸ ਇਹੀ ਗੱਲ ਹੈ, ਹੋਰ ਕੁਝ ਨਹੀਂ ਗਾ।
ਜੀ। ਉਹ ਉਹ ਕਹਿੰਦੇ, ਉਹ ਨਹੀਂ, ਵਿਰੋਧੀ ਕਹਿੰਦੇ।
ਉਹਨੂੰ ਆਮ ਪਾਰਟੀ ਨੂੰ ਪਾਈਆਂ ਵੋਟਾਂ, ਉਹ ਕਿਸੇ ਮਰਜ਼ੀ ਖੜਾ ਕਰਦਾ, ਜੋ ਕੁੱਤਾ ਖੜਾ ਕਰਦਾ ਕੁੱਤੇ ਨੂੰ ਪਾਉਣ ਦੇਸ਼ ਤਾਂ ਮੈਨੂੰ ਲੱਗਦਾ।
ਅੱਛਾ,
ਐਦੇ ਵਿਕੇ ਵੀ ਸੀ ਲੋਕ ਤਾਂ ਤੇਜੀ ਪਾਰਟੀ ਤੀਜੀ ਪਾਰਟੀ ਤੀਜੀ ਪਾਰਟੀ ਉਹਨੂੰ ਪੈ ਜਾਂਦੀਆਂ।
ਹੂੰ, ਤੁਸੀਂ ਬੰਦਾ ਵੇਖ ਕੇ ਨਹੀਂ ਵੋਟ ਪਾਈ, ਪਾਰਟੀ ਵੇਖ ਕੇ ਵੋਟ ਪਾਈ।
ਨਹੀਂ ਪਾਰਟੀ ਯਾਰ ਬੰਦਾ ਇਮਾਨਦਾਰ ਹੈ ਪੂਰਾ, ਭਗਵੰਤ ਮਾਨ ਬੰਦਾ ਹੀ ਹੈ, ਭਗਵੰਤ ਨੂੰ ਪਈ ਹੈ, ਭਗਵੰਤ ਨੂੰ ਪਈ ਹੈ, ਭਗਵੰਤ ਮਾਨ ਪਾਰਟੀ ਨੂੰ ਕੀ ਬਚਾ।
ਲੋਕ ਕਹਿੰਦੇ ਸਾਡੇ ਕੰਮ ਹੀ ਨਹੀਂ ਹੋ ਰਹੇ ਹੁਣ ਤੱਕ।
ਨਹੀਂ ਯਾਰ ਕੰਮ ਤਾਂ ਹੋਈ ਜਾ, ਲੋਕ ਭਾਲਦੇ ਪਤਾ ਨਹੀਂ ਕੀ ਕਿਹੋ ਜਿਹਾ ਲੋਕ ਕਿਹੋ ਜਿਹਾ ਕੰਮ ਭਾਲਦੇ ਐ।
ਜੀ। ਲੋਕ ਭਾਲਦੇ ਆ, ਲੋਕ ਭਾਲਦੇ ਐਜੂਕੇਸ਼ਨ, ਠੀਕ ਹੈ, ਲੋਕ ਭਾਲਦਾ ਹੈਲਥ, ਇਲਾਜ ਫ੍ਰੀ ਹੋਣਾ ਚਾਹੀਦਾ ਲੋਕਾਂ ਦਾ, ਲੋਕ ਭਾਲਦੇ ਨੌਕਰੀ, ਲੋਕ ਭਾਲਦੇ ਆ ਜਾਣੀ ਕਿ ਸੁਣੋ ਮੇਰੀ, ਮੈਂ ਦੱਸਦਾ ਕੀ ਕਹਿੰਦੇ ਲੋਕ।
ਲੋਕ ਤੂੰ ਕੀ ਭਾਲਦੇ ਆ? ਹੈਂ ਸਦਾ ਯਾਰ ਉਹ ਬਾਈ ਭਈਆ ਹੁਣ ਹੁਣ ਯਾਰ ਸੱਠ ਸੱਤਰ ਸਾਲ ਦਾ ਵਿਗੜਿਆ ਢਾਂਚਾ ਹੋਣਾ। ਜੇ ਜੇ ਆਪਦਾ ਆਪਦਾ ਘਰ ਦੀ ਸਫਾਈ ਨੂੰ ਦੋ ਭਰਾ ਅੱਡ ਹੋ ਜਾਣ ਨਾ, ਦੋ ਭਰਾਵਾਂ ਤੋਂ ਸੁਰਤ ਨਹੀਂ ਪੱਗਾਂ ਨਹੀਂ ਸਫਾਈ ਦੀਆਂ, ਦੋ ਭਰਾਵਾਂ ਅੱਡ ਹੋ ਜਾਣ ਤਾਂ ਇਹ ਜੋ ਇਕੱਠੇ ਹੁੰਦੇ ਨਾ ਬਹੁਤ ਉਹਨਾਂ ਦਾ ਹੁੰਦਾ ਹੈ।
ਲੋਕ ਕੀ ਕਹਿੰਦੇ ਆ? ਨਹੀਂ ਲੋਕ ਨਹੀਂ ਨਹੀਂ ਲੋਕ ਭਾਲਦੇ ਆ ਇੰਡਸਟਰੀ।
ਹਾਂ, ਉਹ ਇੰਡਸਟਰੀ ਤਾਂ ਆਪਣਾ ਏਰੀਆ ਇੰਡਸਟਰੀ ਦਾ ਤਾਂ ਇੱਥੇ ਹੈ ਹੀ ਨਹੀਂਗਾ।
ਇੰਡਸਟਰੀ ਪੰਜਾਬ ਦੇ ਵਿੱਚ ਕਿੰਨੀ ਕੁ ਆ ਗਈ?
ਆ ਸਾਰੀ ਜ਼ਮੀਨਾਂ ਸੜਕਾਂ ਚੁੱਕ ਕੇ ਰੋਕਤੇ, ਇੰਡਸਟਰੀ ਕਿੱਥੇ ਕਿੱਥੇ ਰਹਿੰਦੀ ਨੇ? ਸੜਕਾਂ ਕਰਤੀਆਂ ਨੇ ਆ ਮੋਦੀ ਵਰਗਿਆਂ ਸਾਰਾ ਸਾਨੂੰ ਤਾਂ ਜ਼ਮੀਨਾਂ ਸਾਰੀਆਂ ਰੋਕਤੀਆਂ।
ਗੋਰੇ ਕਿੱਧਰ ਗਏ ਤੁਹਾਡੇ? ਤੁਹਾਡੇ ਗੋਰੇ ਕਿੱਧਰ ਗਏ?
ਕਿਹੜੇ
ਤੁਹਾਡੇ ਗੋਰੇ ਜਿਹੜੇ ਆਉਣ ਚ ਆਮ ਆਦਮੀ ਪਾਰਟੀ ਚ, ਵੀ ਗੋਰੇ ਬਾਹਰੋਂ ਆਇਆ ਕਰਨਗੇ ਇੱਥੇ।
ਗੋਰੇ? ਕਿਹੜੇ ਸਾਡੇ ਨਹੀਂ ਗੋਰੇ ਤਾਂ ਯਾਰ ਗੋਰੇ ਵਾਲਾ ਕੰਮ ਹੀ ਹੋ ਜਾਊਗਾ। ਆਉਣੇ ਕਿੱਥੋਂ ਐ?
ਹਾਂ,
ਇਹਨਾਂ ਨੇ ਗੋਰਿਆਂ ਵਾਲਾ ਕੰਮ ਕਰ ਦੇਣਾ ਹੌਲੀ ਹੌਲੀ। ਗੋਰੇ ਲਿਆਉਣੇ ਕਿੱਥੋਂ ਅਸੀਂ?
ਅੱਛਾ ਅੱਛਾ,
ਆ ਜਾਣਗੇ ਹਲੇ ਦੋ ਤਿੰਨ ਸਾਲ ਸਾਲ ਹੋਏ ਆ, ਕੋਈ ਨਹੀਂ, ਹਲੇ ਪੰਜ ਸਾਲ ਹੋਰ ਦਿਓ। ਐਡੀ ਘਬਰਾਉਣ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਬਾਈ, ਨਹੀਂ ਘਬਰਾਉਣ ਦੀ ਕੋਈ ਲੋੜ ਨਹੀਂ ਯਾਰ।
ਨਹੀਂ ਨਹੀਂ ਨਹੀਂ, ਦੋ ਸਾਲ ਤਾਂ ਤੁਹਾਨੂੰ ਦੇ ਦੇ, ਪੰਜ ਸਾਲ ਹੋਰ ਦੇ ਦੇਗੇ ਤੁਹਾਨੂੰ। ਨਹੀਂ, ਪੰਜ ਸਾਲ ਹੋਰ ਦੇ ਫਿਰ ਇਹਦੀ ਕੰਮ ਹੋ ਜਾਣਗੇ।
ਇਹ ਮੈਂ ਕਿਹਾ ਜੇ ਪੰਜ ਸਾਲ ਹੋਰ ਦਿੱਤੇ ਨਾ, ਇਹ ਸੋਨੇ ਦੀ ਚਿੜੀ ਬਣਾ ਦੂਗਾ।
ਹੂੰ, ਆਹ ਸਹੀ ਆ।
ਹਾਏ ਹਾਏ, ਤੁਸੀਂ ਵੇਖੋਗੇ ਬਣ ਜੂਗੀ, ਬਣ ਜੂਗੀ ਸੋਨੇ ਦੀ ਚਿੜੀ।
ਅੱਛਾ
ਆਪਾਂ ਪਹਿਲਾਂ ਰਿੰਕੂ ਜਿੱਤ ਗਏ, ਰਿੰਕੂ ਜਿੱਤ ਕੇ ਭਾਜਪਾ ਚਲਾ ਗਿਆ, ਹੁਣ ਕਰਮਜੀਤ ਅਨਮੋਲ ਆਏ, ਜਿੱਤ ਕੇ ਚਲਾ ਗਿਆ ਫੇਰ।
ਹਾਂ, ਹੈ ਨਹੀਂ ਜਾਂਦਾਗਾ ਇਹ। ਜਿਹੜੇ ਚੋਰ ਹੈ ਨਾ, ਵੱਡੇ ਵੱਡੇ ਚੋਰ ਆ, ਕੈਪਟਨ ਹੋ ਗਿਆ, ਉਹ ਹਬੋਰ ਵਾਲਾ ਉੱਠ ਗਿਆ, ਬਥੇਰੇ ਵੱਡੇ ਵੱਡੇ ਠੱਗ ਡਾਕੂ। ਜਿਹੜੇ ਡਾਕੂ ਆ ਸਭ ਭਾਜਾ ਭੱਜਣ ਲਈ ਸਾਰੇ ਅੰਦਰ ਹੋਣਗੇ ਕਿਸੇ ਦਿਨ ਤੇਰੇ ਕੋਲੇ ਐ। ਇਹ ਕਿਤੇ ਮਰਜ਼ੀ ਭੱਜ ਜਾਣ, ਇਹ ਚੋਰ ਹੈ, ਚੋਰਾਂ ਦੇ ਅੰਦਰ ਹੋਣੇ ਹੋਣੇ ਜਦੋਂ ਮਰਜ਼ੀ ਹੋ ਜਾਣ। ਇਹਨਾਂ ਦੀ ਵਾਰੀ ਆਈ ਲੈ। ਮੈਨੂੰ ਜੇ ਉੱਥੇ ਟਿਕਟਾਂ ਦੇ ਦੇਣਗੇ ਕਿ ਕੱਖ ਨਹੀਂ ਮਿਲਦਾ, ਉਹਨੂੰ ਭੌਂਕਦੇ ਫਿਰਦੇ ਆ।
ਜੀ,
ਸਾਡੇ ਨਾਲ ਹੇਰਾਫੇਰੀ ਕੀਤੇ ਜਾਂ ਜੱਟਾਂ ਨਾਲ। ਅਸੀਂ ਲੋਕ ਭਗਤ ਬੰਦੇ ਆ ਜੱਟ ਜਿਹੜੇ ਹੁੰਦੇ ਆ।
ਅੱਛਾ
ਅਸੀਂ ਕਿ ਵੇਲੇ ਬੰਦਾ ਚੰਗਾ, ਚੱਲ ਕੋਈ ਨਹੀਂ ਯਾਰ ਆਪਣਾ ਕੋਈ ਕਰੂਗਾ ਭਲਾ। ਇਹ ਸੀ ਠੱਗ, ਇਹ ਹੱਥ ਤੇ ਹੱਥ ਮਾਰ ਕੇ ਸਾਨੂੰ ਠੱਗ ਕੇ ਲੈ ਗਏ, ਲੁੱਟ ਕੇ ਲੈ ਗਏ।
ਵੀ ਤੁਸੀਂ ਕਹਿੰਦੇ ਜੀ, ਤੁਸੀਂ ਕਹਿੰਦੇ ਜੱਟ ਭਗਤ ਹੁੰਨੇ ਆ, ਫਿਰ ਬਾਦਲ ਵੀ ਭਗਤ ਹੋ ਗਿਆ, ਕੈਪਟਨ ਵੀ ਭਗਤ ਹੋ ਗਿਆ, ਤੇ ਜਾਖੜ ਵੀ ਭਗਤ ਹੋ ਗਿਆ, ਜਾਖੜ ਵੀ ਭਗਤ ਹੋ ਗਿਆ, ਮੇਰੀ ਗੱਲ ਤਾਂ ਰਾਣਾ ਸੋਢੀ ਵੀ ਭਗਤ ਹੋ ਗਿਆ, ਰਾਣਾ ਸੋਢੀ ਭਗਤ ਹੋ ਗਿਆ, ਉਹ ਵੀ ਜੱਟ ਆ, ਕਿਸਾਨ ਆ।
ਹਾਂ, ਉਹ ਅਠੱਤਰ ਤੋਂ ਲੱਗਿਆ ਲੋਕਾਂ ਨੂੰ ਮਾਰ, ਉਹ ਅਠੱਤਰ ਦਾ ਉਹ ਅਠੱਤਰ ਦਾ ਲੱਗਿਆ ਰਾਣਾ। ਉਹ ਨਹੀਂ, ਅਸੀਂ ਜਿਹੜੇ ਅਸੀਂ ਵਾਹੀ ਕਰਦੇ ਹਾਂ, ਅਸੀਂ ਇਹ ਜਿਹੜੇ ਖੇਤਾਂ ਤੁਰੇ ਫਿਰਦੇ ਆ, ਉਹ ਜਾਂਦੇ ਉੱਥੇ ਧਰ ਕੇ। ਕਿਸਾਨ ਤਾਂ ਖੇਤਾਂ 'ਚ ਫਿਰਦਾ, ਕਿਸਾਨ ਤਾਂ ਖੇਤਾਂ 'ਚ ਫਿਰਦਾ ਹੈ।
ਅੱਛਾ,
ਉਹ ਇਹ ਇਹ ਦੂਜੇ ਆ, ਇਹ ਇਹ ਦੂਜੇ ਨੇ ਕੈਟਾਗਰੀ ਜੱਟਾਂ ਦੀ ਇੱਕ ਹੁੰਦੀ ਹੈ।
ਜੱਟਾਂ ਦੀ ਜੱਟਾਂ ਦੀ ਕੈਟਾਗਰੀ ਹੁੰਦੀ ਆ।
ਇੱਕ ਹੁਣ ਬਾਹਲਾ ਤਕੜਾ ਹੋ ਗਿਆ ਉਹ ਕੈਪਟਨ ਦੀ ਕੋਈ ਰੀਸ ਕਰ, ਜੱਟ ਤਾਂ ਉਹ ਹੀ ਹੋਊਗਾ।
ਹਾਂ ਹਾਂ ਹਾਂ,
ਕਿਉਂ ਜੱਟ ਦਾ ਨਹੀਂ ਕਿਸੇ ਦਾ ਹੋਰ ਆ, ਉਹ ਉਹ ਵੀ ਜੱਟ ਹੀ ਹੋਊਗਾ। ਬਾਲ ਕੀ ਬਾਲ ਵੀ ਜੱਟ ਹੈ, ਕੀ ਪਤਾ ਕਿਹਦਾ ਹੋ, ਸਾਨੂੰ ਕੀ ਪਤਾ। ਤੇ ਲੁੱਟਾ ਖੋਹੀ ਕਰਕੇ ਜੇ ਲੈ ਗਏ। ਹੁਣ ਬਾਦਲ ਨੇ ਤਾਂ ਜਦੋਂ ਪਾਣੀ ਸਾਡਾ ਸਾਰਾ ਮੁਕਾਦਾ ਸੀ, ਮੋਟਰ ਬਿੱਲ ਸਾਨੂੰ ਲੋੜ ਨਹੀਂ, ਫ੍ਰੀ ਦੀ ਕੋਈ ਲੋੜ ਨਹੀਂ ਸਾਨੂੰ ਬਿੱਲ ਦੀ। ਆਹ ਘਰਾਂ ਦੇ ਬਿੱਲ ਸਾਡੇ ਕਰਤੇ ਨਾ, ਸਾਨੂੰ ਘਰਾਂ ਦੇ ਬਿੱਲ ਕਰਤੇ।
ਵਿਰੋਧ ਜੀ।
ਹਰੇਕ ਘਰੇ ਦਾ ਹਰੇਕ ਬੰਦੇ ਨੂੰ ਫਾਇਦਾ ਹੋਇਆ ਉਹ ਬਿੱਲ ਦਾ, ਘਰ ਦਾ ਬਿੱਲ ਦਾ। ਮੋਟਰ ਕਿਹਦੇ ਲੱਗੀ ਯਾਰ? ਕਿੰਨੀਆਂ ਮੋਟਰਾਂ ਸਾਡੇ ਪਿੰਡ ਦੀ ਗਿਣਤੀ ਕਰ ਲਾ। ਲੋਕਾਂ ਦੇ ਜਿਹੜੇ ਚੰਗੀ ਜ਼ਮੀਨ ਜ਼ਿਆਦਾ ਉਹਨਾਂ ਨੇ ਮੋਟਰਾਂ ਪੰਜ ਪੰਜ ਲੱਗੇ, ਸਾਡੇ ਕਿੰਨੇ ਮੋਟਰ ਹੈ? ਸਾਡੇ ਕੋਲ ਤਾਂ ਪੰਦਰਾਂ ਕਿੱਲੇ ਇੱਕ ਮੋਟਰ ਲੱਗੀ ਆ, ਤਾਂ ਅਸੀਂ ਲਵਾਈ ਨਹੀਂ, ਦਸ ਦਾ ਕਨੈਕਸ਼ਨ ਹਾਲ ਤੱਕ ਵਧਾਈ ਵੀ ਨਹੀਂ ਗਈ।
ਤੇ ਹੰਸਰਾਜ ਹੰਸ ਤਿਆਰੀਆਂ ਕਰੀ ਬੈਠਾ, ਕਹਿੰਦਾ ਮੈਂ ਤਾਂ ਜਾ ਕੇ ਪਿੰਡਾਂ 'ਚ ਖਾੜੇ ਲਾਉਂਗਾ।
ਉਹ ਨਾ ਨਹੀਂ ਹੁਣ ਦਾ ਹੰਸਰਾਜ ਨਹੀਂ ਵੜਦਾ ਇੱਥੇ ਸਾਡੇ ਪਿੰਡਾਂ ਪੁੰਡਾਂ 'ਚ।
ਅੱਛਾ,
ਹਾਂ, ਨਾ ਨਾ, ਇਹ ਮਤਲਬ ਨਹੀਂ ਹੰਸਰਾਜ ਦਾ ਕੋਈ, ਉਹ ਤਾਂ ਐਵੇਂ ਤੁਰਿਆ ਫਿਰਦਾ, ਉਹ ਕੋਈ ਮਤਲਬ ਹੀ ਨਹੀਂ ਹੰਸਰਾਜ, ਸਾਡੇ ਵੋਟ ਨਹੀਂ ਪੈਂਦੀ ਨੂੰ।
ਨਹੀਂ ਉਹ ਤੁਸੀਂ ਕਹਿੰਦਾ ਹੰਸਰਾਜ ਨਹੀਂ ਵੜਦਾ, ਉਹ ਕਹਿੰਦਾ ਕਰਮਜੀਤ ਅਨਮੋਲ ਜਿਹੜਾ ਉਹ ਵੋਟਾਂ ਲੈ ਕੇ ਜਾਣੀ ਕਿ ਬੰਬੇ ਵੱਜੂਗਾ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਹਾਂ, ਉਹ ਕਮਲਜੀਤ ਦਾ ਸੁਨਾਮ ਦਾ ਸਾਡੇ ਨੇੜੇ ਦਾ, ਇਹ ਕੋਈ ਨਹੀਂ ਕਿਤੇ ਬੰਬੇ ਨਹੀਂ ਵੱਜਦਾ, ਇਹ ਬੰਬੇ ਮੁੰਬੇ ਕਿਤੇ ਇੱਥੇ ਸਾਡੇ ਕੋਲ ਰਹੂਗਾ।
ਫ੍ਰੀ ਬਿਜਲੀ, ਫ੍ਰੀ ਸਫ਼ਰ, ਇਹ ਮੰਗਾਂ ਆਪਣੀਆਂ।
ਜਿਹੜੀ ਮੋਟਰ ਨਹੀਂ ਫ੍ਰੀ ਸਫਰ ਦਾ ਸਫਰ ਹੀ ਕੈਪਟਨ ਨੇ ਗਲਤ ਕਰਤਾ। ਬੁੜੀਆਂ ਚੜੀਆਂ ਫਿਰਦੀਆਂ ਬੱਸਾਂ ਦੇ ਨਾਲ, ਦਾੜੂ ਦਾੜੀ ਹੋਈ ਜਾਂਦੀ ਕਨੈਕਟਰਾਂ ਨਾਲ।
ਹਾਂ,
ਇਹ ਬੰਦ ਕਰਨ ਵਾਲਾ, ਇਹ ਬੰਦ ਕਰ ਦਿਓ। ਕੰਮ ਵੀ ਯਾਰ, ਕੰਮ ਤਾਂ ਦਿੱਤਾ ਵੀ ਅੰਦਰ, ਕੰਮ ਨਹੀਂ ਚੱਲੀ ਜਾਂਦਾ, ਕੰਮ ਤਾਂ ਚੱਲੀ ਜਾਂਦਾ ਵੇ।
ਤੇ ਪਹਿਲਾਂ ਹੀ ਪਿੰਡ ਜਾ ਕੇ ਕਹਿੰਦੇ ਨਰੇਗਾ ਤੁਹਾਨੂੰ ਤਾਂ ਦੋ ਮਹੀਨੇ ਲਾ ਲਏ, ਤੁਹਾਨੂੰ ਪੈਸੇ ਨਹੀਂ ਮਿਲਦੇ।
ਆਹ ਵੀ ਸਾਡੇ ਚੱਲ ਵਿਖਾਵਾਂ, ਆ ਚੱਲ ਗਿਆ ਆਪਾਂ, ਸੜਕੇ ਲੱਗੇ ਪਏ ਆ, ਆਹ ਲੱਗੇ ਪਏ ਸਾਡੇ ਇੱਥੇ, ਸਾਡੇ ਲੱਗੇ ਪਏ ਇੱਥੇ, ਮਿਲਦਾ ਕਿਉਂ ਨਹੀਂ? ਲੱਗੇ ਪਏ ਆ।
ਵੋਟ ਤੇ ਪੈਸਾ ਕਿਉਂ ਖਰਾਬ ਕਰ ਰਹੇ ਹੋ ਪੰਜਾਬ ਦਾ ਇੰਨਾ ਤੁਸੀਂ?
ਉਹਨਾਂ ਨੇ ਉਹਨਾਂ ਨੇ ਕਹੇ ਥਾ, ਉਹ ਵਾਰ-ਵਾਰ ਕਹਿੰਦੇ ਆ ਜੇ ਮੇਰੇ ਕੰਮ ਹੋਏ ਤਾਂ ਉਹ ਇਹਨਾਂ ਨੂੰ ਕਹਿੰਦਾ ਨਹੀਂ ਮੈਨੂੰ ਇੱਕ ਮੌਕਾ, ਇੱਕ ਮੌਕਾ ਦੇ ਦਿਓ, ਮੰਗੀ ਜਾਂਦੇ ਇੱਕ ਮੌਕਾ, ਬੁੜਾ ਹੋਇਆ ਮਰ ਗਿਆ, ਇੱਕ ਮੌਕਾ ਮੰਗੀ ਗਿਆ ਉਹ। ਇਹ ਮੈਂ ਇੱਕ ਮੌਕਾ ਨਹੀਂ ਮੰਗਦੇ ਕਿ ਪਤਾ ਕੀ ਆ, ਉਹ ਕਹਿੰਦਾ ਮੇਰਾ ਕੰਮ ਹੋਵੇ ਤਾਂ ਵੋਟ ਪਾਓ, ਨਾ ਪਾਇਓ। ਉਹ ਤੁਹਾਡੇ ਸਾਹਮਣੇ ਕਹਿੰਦਾ
ਤੇ ਫਿਰ ਪਿੰਡਾਂ ਦੇ ਵਿੱਚ ਹੁਣ ਕਿਉਂ ਆਉਂਦੇ ਫਿਰ? ਕੰਮ ਹੋਏ ਤਾਂ ਲੋਕ ਵੋਟ ਪਾ ਦੇਣਗੇ ਫਿਰ।
ਨਹੀਂ ਵੋਟ ਐ ਤਾਂ ਨਹੀਂ ਫਿਰ ਜੇ ਪਿੰਡ ਚ ਆਇਆ ਹੀ ਨਾ, ਗੇੜਾ ਹੀ ਨਾ ਮਾਰਿਆ, ਅਗਲੇ ਖੁਦ ਆਇਆ ਹੀ ਨਹੀਂ, ਫਲਾਣਾ ਜੋ ਤੁਰਿਆ ਫਿਰਦੇ ਭੌਂਕਦਾ ਆਪਾਂ ਨੂੰ ਜੋੜਦਾ ਐਂ ਕਹਿੰਦੇ ਲੋਕ।
ਨਹੀਂ ਕਿਸਾਨ
ਉਹਨੇ ਕਿਹਾ ਮੇਰਾ, ਉਹਨੇ ਬਾਈ ਕਿਹਾ ਮੇਰਾ ਕੰਮ ਹੋਵੇ ਤਾਂ ਮੈਨੂੰ ਵੋਟ ਪਾ ਦਿਓ, ਠੀਕ ਹੈ ਕਿ ਨਹੀਂ? ਉਹਦਾ ਕੰਮ ਵੇਖਣਾ ਲੋਕ ਦੀ ਮਰਜ਼ੀ ਹੈ, ਪਾਉਣੀ ਨਾ ਪਾਉਣ ਨਾ ਪਾਉਣ। ਫਿਰ
ਇੱਕ ਇੱਕ ਹੋਰ ਗੱਲ ਪੁੱਛਣੀ।
ਬਾਪ ਬਾਪੂ ਸੁਖਬੀਰ ਬਾਦਲ ਕਹਿੰਦਾ ਮੈਂ ਪੰਜਾਬ ਬਚਾਊਂਗਾ, ਹੁਣ ਯਾਤਰਾ ਕੱਢੀ ਜਾਂਦਾ।
ਨਹੀਂ, ਉਹ ਤਾਂ ਮਾਰਤਾ, ਉਹ ਤਾਂ ਜਿੰਨਾ ਉਹਨਾਂ ਨੇ ਡੋਬਤਾ ਨਾ ਪੰਜਾਬ, ਜਿੰਨੀ ਪੰਜਾਬ ਦੀ ਜੜ ਉਹਨਾਂ ਨੇ ਬਾਦਲ ਨੇ ਕੱਢੀ ਹੈ, ਕੋਈ ਜੰਮੇ ਨਹੀਂ ਦੁਨੀਆ ਦੇ ਕੱਢਣ ਵਾਲਾ। ਸੰਨ ਅਠੱਤਰ ਤਾਂ ਲੱਗਿਆ ਵਾ ਮਾਰਨ ਲੋਕਾਂ ਨੂੰ, ਅਠੱਤਰ ਤੋਂ ਲੈ ਕੇ ਆਹ ਆ ਗਿਆ, ਅਠੱਤਰ ਆ ਗਿਆ, ਉਨਾਸੀ ਆ ਗਿਆ, ਉਹਦੇ ਆ ਗਿਆ, ਚੁਰਾਸੀ ਵੀ ਆ ਗਿਆ ਵਿੱਚ, ਬਹੁਤ ਕੁ ਬਾਲਦਾ ਨਾਲ ਲੈਂਦੇ ਤੁਸੀਂ ਯਾਰ। ਤੇ ਵੋਟਾਂ ਪਾਈਆਂ ਨੂੰ ਵੀਹ ਸਾਲ ਹੋ ਗਏ, ਸ਼੍ਰੋਮਣੀ ਕਮੇਟੀ ਦਾ ਕਬਜ਼ਾ ਕੀਤਾ, ਕਬਜ਼ਾ ਕੀਤਾ ਵਾ।
ਨਹੀਂ ਨਹੀਂ ਬਾਪੂ, ਇਹ ਕਹਿ ਦੱਸੋ, ਸਰਕਾਰ ਕਿਸਾਨ ਪੱਖੀ ਆ?
ਕਿਹੜੀ?
ਇਹ ਜਿਹੜੀ ਹੁਣ ਸਰਕਾਰ ਚੱਲ ਰਹੀ ਹੈ ਕਿਸਾਨ ਪੱਖੀ ਕਿਹੜੀ ਸਰਕਾਰ ਹੈ ਤੁਸੀਂ?
ਹਾਂ, ਨਹੀਂ ਨਹੀਂ, ਕਿਸਾਨ ਪੱਕੀ ਸਰਕਾਰ ਇਹੀ ਹੈ।
ਇਹ ਹੈ ਨਾ
ਆ ਇਹ ਸਾਨੂੰ ਸਾਡੇ ਯਾਰ ਫੈਟ ਆ ਇਹ।
ਫਿੱਟ ਆ ਗਈ, ਇਹ ਚੋਰ ਨਹੀਂ, ਚੋਰ ਨਹੀਂ, ਕਿਸਾਨ ਪੱਖੀ ਤੁਸੀਂ ਕਹਿੰਦੇ ਹੋ।
ਹਾਂ, ਚੋਰ ਨਹੀਂ ਇਹ, ਚੋਰ ਨਹੀਂ ਇਹ ਨਾ। ਹਾਂ
ਦਿੱਲੀ ਦੇ ਵਿੱਚ ਬਾਰਡਰ ਤੇ ਬੈਠੇ, ਪੰਜਾਬ 'ਚ ਹੀ ਬੈਠੇ ਕਿਸਾਨ, ਕਿੱਥੇ ਬੈਠੇ ਹੋ?
ਹਾਂ ਯਾਰ, ਹੁਣ ਇੱਕ ਬੈਠੇ ਆ, ਠੀਕ ਹੈ,
ਕਿੱਥੇ ਬੈਠੇ ਹੋ? ਨਹੀਂ ਤੇ ਉਹਨਾਂ ਦੇ ਜਾਣੀ ਕਿ ਸੈਂਟਰ ਸਰਕਾਰ ਆ ਕੇ ਸਾਡੇ ਪੰਜਾਬ ਦੇ ਵਿੱਚ ਅਤਰੂ ਕਹਿੰਦੇ ਗੋਲੇ ਸੁੱਟ ਰਿਹਾ, ਸਰਕਾਰ ਨੇ ਉਹਨਾਂ ਦੇ ਐਕਸ਼ਨ ਲਿਆ,
ਤੇ ਆ ਡਾਂਗਾ ਚੱਕ ਕੇ ਹੰਸਰਾਜ ਦੇ ਮਾਰਨੇ ਸਿਰ ਚ ਵੀ ਸਾਨੂੰ, ਉੱਥੇ ਸਾਡੇ ਬੰਦੇ ਬੈਠੇ, ਇਹਦਾ ਕੀ ਕਸੂਰ ਹੈ? ਇਹ ਤੇ ਮੂੰਹ ਚੱਕ ਕੇ ਹੰਸਰਾਜ ਫਿਰ ਤੁਰਿਆ ਫਿਰਦਾ, ਇਹਨੂੰ ਚੱਕਣ ਡਾਂਗਾ ਲੋਕ ਜਿਹੜੇ ਭਾਜਪਾ ਦੇ ਖੜੀ ਹੋ ਜਾਂਦੇ ਆ, ਇਹਦੇ ਬੂਥਾ ਚੱਕੇ ਸਾਡੇ ਬੰਦੇ ਦਾ ਫੈਸਲਾ ਕਰੋ ਉੱਥੇ ਹੈ, ਉੱਥੇ ਸਾਡਾ ਸਾਡਾ ਫੈਸਲਾ ਕਰਨ ਉੱਥੇ ਹੈ।
ਉਹ ਕਿਸਾਨ ਕਰ ਰਹੇ ਆ ਇਹਨਾਂ ਦਾ ਜਾਣੀ ਕਿ ਵਿਰੋਧ ਕਰਦੇ ਆ ਜੀ।
ਤੇ ਹੰਸਰਾਜ ਨੂੰ ਡਾਂਗਾ ਚੱਕ ਲੋਕ ਚੱਕਦੇ ਸੀ ਆਏ ਨੂੰ ਵੀ ਉਹਨੂੰ ਠਰਾ ਪਿਆ ਉਹਨੂੰ ਆਦਨ ਉੱਥੇ ਸਾਡੇ ਭਾਈ ਉੱਥੇ ਜਿਹੜੇ
ਨਹੀਂ, ਉਹ ਕਿਸਾਨ ਕਰ ਰਹੇ ਆ। ਨਹੀਂ, ਸਾਡੇ ਪੰਜਾਬ ਦੇ ਲੋਕਾਂ ਦੇ ਪੰਜਾਬ ਸਰਕਾਰ ਉਹਨਾਂ ਦੇ ਐਕਸ਼ਨ ਕਿਉਂ ਨਹੀਂ ਲੈ ਰਹੀ?
ਜਾਂ ਪੰਜਾਬ ਸਰਕਾਰ ਤੇ ਜਿੰਨਾ ਕੁ ਹੁੰਦਾ ਉਹ ਤਾਂ ਕਰੀ ਜਾਂਦਾ ਯਾਰ, ਹੁਣ ਉਹਦੀ ਕੀ ਵਾਸਤਾ ਪੰਜਾਬ ਸਰਕਾਰ ਦਾ।